ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਜੀ ਤੁਹਾਨੂੰ ਅਸੀਂ ਦੱਸਦੇ ਹਾਂ ਸੱਜੇ ਪਾਸੇ ਵਾਲੇ ਪੱਲੇ ਦਾ ਡਿਜ਼ਾਈਨ ਕਿਵੇਂ ਬਣਾਉਣਾ ਹੈ। ਇਹ ਹੈ ਖੱਬੇ ਪਾਸੇ ਦਾ ਡਿਜ਼ਾਈਨ, ਇਹਦੇ ਇੱਧਰ ਫੱਟੀ ਬਣੀ ਹੈ, ਜਿਹੜਾ ਸੱਜੇ ਪਾਸੇ ਵਾਲਾ ਹੋਊਗਾ ਉਹਦੇ ਇੱਧਰ ਬਣੂਗੀ। ਅਤੇ ਇਹ ਆਪਾਂ ਇੱਧਰੋਂ ਸ਼ੁਰੂ ਕਰਿਆ, ਇੱਧਰ ਬਣੀ ਅਤੇ ਜਿਹੜਾ ਆਪਾਂ ਸੱਜੇ ਪਾਸੇ ਵਾਲਾ ਬੁਣਨਾ ਉਹਦੇ ਇਸ ਪਾਸੇ ਸ਼ੁਰੂ ਹੋ। ਚਲੋ ਜੀ, ਆਪਾਂ ਬਾਰਡਰ ਬਣਾ ਲਿਆ ਉਹਦਾ ਅਤੇ ਉਹਨੂੰ ਸ਼ੁਰੂ ਕਰਦੇ ਹਾਂ ਡਿਜ਼ਾਈਨ। ਦੇਖੋ, ਇਹ ਆਪਾਂ ਬਾਰਡਰ ਬਣਾ ਲਿਆ, ਅੱਠ ਅੱਠ ਸਲਾਈਆਂ ਪਾਈਆਂ। ਇਹ ਸੱਜੇ ਪਾਸੇ ਵਾਲਾ ਪੱਲਾ ਜੈਕਟ ਦਾ, ਅਤੇ ਇਹ 'ਚ ਨਾ ਅਸੀਂ ਦਸ ਨੰਬਰ ਦੀ ਸਿਲਾਈ ਲਾਉਂਦੇ ਹਾਂ, ਦੇਖੋ, ਅਤੇ ਵੱਧ ਮਣ ਦੀ ਉੱਨ ਲਾਉਂਦੇ ਹਾਂ। ਕਈ ਭੈਣਾਂ ਆਖ ਦਿੰਦੀਆਂ ਵੀ ਤੁਸੀਂ ਉੱਨ ਕਿਹੜੀ ਲਾਈ ਹੈ ਅਤੇ ਕਿਹੜੀ ਸਿਲਾਈ ਵਰਤੀ ਹੈ, ਕਿਹੜੇ ਨੰਬਰ ਦੀ। ਦਸ ਨੰਬਰ ਦੀ ਸਿਲਾਈ ਵਰਤਦੇ ਹਾਂ ਅਸੀਂ, ਦੇਖੋ, ਅਤੇ ਵੱਧ ਮਣ ਦੀ ਉੱਨ ਵਰਤਦੇ ਹਾਂ। ਦੇਖੋ ਜੀ, ਆਪਾਂ ਇੱਥੇ ਨੌ ਕੁੰਡਿਆਂ ਦੀ ਫੱਟੀ ਰੱਖਣੀ ਹੈ। ਦੋ, ਤਿੰਨ, ਚਾਰ, ਪੰਜ, ਛੇ, ਸੱਤ ਅਤੇ ਅੱਠ, ਨੌ। ਦੇਖੋ, ਅਸੀਂ ਇੱਕ, ਦੋ, ਤਿੰਨ, ਚਾਰ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਹੋ ਗਏ। ਧਾਗਾ ਆਪਾਂ ਦੂਜੇ ਪਾਸੇ ਕਰਾਂਗੇ, ਸਿੱਧਾ ਪਾਸਾ ਆਪਣਾ। ਦੇਖੋ, ਜਿਹੜੇ ਆਪਾਂ ਆਹ ਤੇਰ੍ਹਾਂ ਕੁੰਡੇ ਰੱਖੇ ਆ ਇੱਧਰ, ਇਹ ਤੇਰ੍ਹਾਂ ਕੁੰਡੇ ਰੱਖੇ, ਇਹ ਰੱਖਾਂਗੇ ਫੱਟੀ ਦੇ ਨਾਲ। ਆਪਾਂ ਤੇਰ੍ਹਾਂ ਕੁੰਡੇ ਰੱਖੇ ਆ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰ੍ਹਾਂ। ਤੇਰ੍ਹਾਂ ਕੁੰਡੇ ਆਪਾਂ ਇਹ ਕੋਈ ਡਿਜ਼ਾਈਨ ਦੇ ਕੁੰਡੇ ਨਹੀਂ, ਇਹ ਫੱਟੀ ਨਾਲ ਰੱਖੇ ਆਪਾਂ ਇਹ ਕੁੰਡੇ। ਇਹ ਡਿਜ਼ਾਈਨ ਤੋਂ ਬਾਹਰ ਹੈ, ਡਿਜ਼ਾਈਨ ਹੁਣ ਸ਼ੁਰੂ ਹੋ। ਦੇਖੋ, ਇਹ ਨਹੀਂ ਬੁਣੇਗੇ ਆਪਾਂ ਜਿਹੜੇ ਇੱਧਰ ਤੇਰ੍ਹਾਂ ਡਿਜ਼ਾਈਨ 'ਤੇ ਬਣਦੇ ਆ, ਉਹ ਨਹੀਂ ਬੁਣੇ। ਇਹ ਆਪਣੇ ਵੱਧ ਕੁੰਡੇ ਬੁਣੇ ਆਪਾਂ ਫੱਟੀ ਦੇ ਨਾਲ, ਠੀਕ ਹੈ। ਹੁਣ ਡਿਜ਼ਾਈਨ ਸ਼ੁਰੂ ਹੋਊਗਾ ਜਿਹੜੇ ਤੇਰ੍ਹਾਂ ਕੁੰਡੇ ਇੱਧਰਲੇ ਪਾਸੇ, ਠੀਕ ਹੈ। ਹੁਣ ਇਹ ਚਾਰ ਗਲੀਆਂ ਬਣਦੀਆਂ ਇਹਦੀਆਂ, ਦੇਖੋ, ਇਹ ਚਾਰ ਬਣਦੀਆਂ। ਹੁਣ ਆਹ ਡਿਜ਼ਾਈਨ ਸ਼ੁਰੂ ਹੋਊਗਾ, ਇਹਦੇ ਆਪਾਂ ਤਿੰਨ ਕੁੰਡੇ ਬੁਣਨੇ ਆ।
ਤਿੰਨ ਕੁੰਡੇ ਆਪਾਂ ਹੁਣ ਡਿਜ਼ਾਈਨ ਦੇ ਬੁਣਨੇ। ਦੇਖੋ, ਇੱਕ, ਦੋ, ਤਿੰਨ। ਅਤੇ ਹੁਣ ਆਪਾਂ ਕੀ ਕਰਨਾ? ਹੁਣ ਆਪਾਂ ਦੋ ਤੋਂ ਇੱਕ ਬਣਾਉਣਾ ਸਿੱਧੇ ਪਾਸਿਓਂ ਸਿਲਾਈ ਪਾ ਕੇ। ਦੇਖੋ, ਅਤੇ ਹੁਣ ਆਪਣਾ ਇੱਥੇ ਜਾਲੀ ਬਣੂਗੀ। ਦੇਖੋ, ਦੋ ਕੁੰਡੇ ਉਲਟੇ ਬੁਣਨੇ ਆ। ਦੇਖੋ, ਤਿੰਨ ਆਪਾਂ ਡਿਜ਼ਾਈਨ ਦੇ ਸਿੱਧੇ ਬੁਣੇ, ਦੋ ਤੋਂ ਇੱਕ ਬਣਾਇਆ, ਪੰਜ ਕੁੰਡੇ ਹੋ ਗਏ ਇਹ, ਅਤੇ ਦੋ ਉਲਟੇ ਬੁਣੇ ਸੱਤ, ਅਤੇ ਆਹ ਦੋ ਆਪਾਂ ਆਹ ਵਲ ਪਾ ਕੇ ਦੋ ਤੋਂ ਇੱਕ ਬਣਾਵਾਂਗੇ, ਨੌ ਕੁੰਡੇ ਹੋ ਗਏ ਅਤੇ ਆਪਣਾ ਦਸ ਕੁੰਡੇ ਹੋ ਗਏ। ਅਤੇ ਹੁਣ ਦੋ ਕੁੰਡੇ ਉਲਟੇ ਆ, ਦੇਖੋ, ਬਾਰਾਂ ਕੁੰਡੇ ਹੋ ਗਏ। ਇਹ ਆਪਣੇ ਬਾਰਾਂ ਹੋ ਗਏ। ਦੇਖੋ, ਤਿੰਨ ਆਪਾਂ ਡਿਜ਼ਾਈਨ ਦੇ, ਤੇਰਾਂ ਤਾਂ ਆਪਾਂ ਵੱਧ ਫੱਟੀ ਨਾਲ ਬੁਣੇ, ਤਿੰਨ ਡਿਜ਼ਾਈਨ ਦੇ ਬੁਣੇ, ਆਹ ਤਿੰਨ ਡਿਜ਼ਾਈਨ ਦੇ, ਆਹ ਤਿੰਨ ਡਿਜ਼ਾਈਨ ਦੇ ਬੁਣੇ, ਆਹ ਦੋ ਤੋਂ ਇੱਕ ਬਣਾਇਆ, ਤਿੰਨ ਆਹ ਅਤੇ ਇੱਕ ਚਾਰ, ਆਹ ਪੰਜ ਜਾਲੀ ਬਣ ਗਈ। ਫਿਰ ਦੋ ਉਲਟੇ ਬੁਣੇ, ਪੰਜ ਅਤੇ ਦੋ ਸੱਤ, ਤਿੰਨ ਆਪਣੇ ਦੋ ਤੋਂ ਇੱਕ ਬਣਾਇਆ, ਜਾਲੀ ਬਣਾਈ, ਤਿੰਨ ਸੱਤ ਤੇ ਤਿੰਨ ਦਸ ਅਤੇ ਦੋ ਇਹ ਬਾਰਾਂ। ਅਤੇ ਹੁਣ ਆਪਾਂ ਬੁਣਨੇ ਤੇਰਾਂ ਕੁੰਡੇ। ਦੇਖੋ, ਤੇਰਾਂ ਕੁੰਡੇ ਆਹ ਬੁਣਨੇ ਆਪਾਂ ਇੱਧਰਲੇ, ਜਿਹੜੇ ਆਪਾਂ ਪਹਿਲਾਂ ਸ਼ੁਰੂ ਕਰਨਾ ਤੋਂ ਡਿਜ਼ਾਈਨ ਰੱਖ ਦਿੰਦੇ ਉਹ ਇੱਧਰਲੇ ਪਾਸੇ। ਦੇਖੋ, ਤੇਰਾਂ ਕੁੰਡੇ ਆਪਾਂ ਬੁਣਨੇ ਆ ਇਹ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਅਤੇ ਤੇਰਾਂ। ਤੇਰਾਂ ਕੁੰਡੇ ਇਹ ਆਪਾਂ ਬੁਣਨੇ ਡਿਜ਼ਾਈਨ ਦੇ ਆਪਣੇ ਬਾਰਾਂ ਇੱਥੋਂ ਤੱਕ ਹੋ ਗਏ ਸੀ, ਉਲਟੇ ਕੁੰਡੇ ਤੱਕ ਬਾਰਾਂ ਕੁੰਡੇ, ਤੇਰਾਂ ਪਾਏ ਬੁਣੇ, ਪੱਚੀ ਕੁੰਡੇ ਹੋ ਗਏ ਆਪਣੇ। ਆਹ ਕੁੰਡੇ ਆਪਣੇ ਵੱਧ ਆ ਹੁਣ ਇੱਧਰ। ਦੇਖੋ, ਇਹ ਆਪਾਂ ਸਿੱਧੇ ਬੁਣ ਲੈਣੇ ਆ। ਇਹ ਸਿੱਧੇ ਬੁਣ ਲੈਂਦੇ, ਫਿਰ ਉਲਟੇ ਪਾਸੇ ਦੱਸਦੇ ਹਾਂ ਤੁਹਾਨੂੰ। ਦੇਖੋ ਜੀ, ਆਪਾਂ ਆ ਗਏ ਉਲਟੇ ਪਾਸੇ, ਦੋ ਕੁੰਡੇ ਸਿੱਧੇ, ਜਿਹੜੇ ਉਲਟੀ ਸਿਲਾਈ 'ਚ ਉਲਟੇ ਪਏ ਸੀ ਉਹ ਦੋ ਸਿੱਧੇ ਬਣਨਗੇ।
ਹੁਣ ਆਪਾਂ ਜਿਹੜੇ ਆਹ ਵਾਲੀ ਆਹ ਇਹ ਆਪਾਂ ਲੱਦ ਕੇ ਜਾਲੀ ਬਣਾਈ ਸੀ, ਤਿੰਨ ਕੁੰਡੇ ਇਹ ਦੇਖੋ। ਹੁਣ ਉਲਟੇ ਪਾਸੇ ਆਹ ਕੁੰਡਾ ਅਤੇ ਆਹ ਜਾਲੀ, ਇਹਨਾਂ ਦੋ ਤੋਂ ਇੱਕ ਬਣੂਗਾ। ਹੁਣ ਆਪਾਂ ਵਲ ਪਾਉਣਾ, ਦੇਖੋ। ਹੁਣ ਇੱਕ ਕੁੰਡਾ ਉਲਟਾ ਬੁਣਨਾ, ਦੋ ਕੁੰਡੇ ਸਿੱਧੇ। ਹੁਣ ਆਹ ਉਲਟੇ ਹੀ ਪੈਣਗੇ ਸਾਰੇ, ਇਹ ਪਾ ਲੈਂਦੇ ਆਪਾਂ। ਦੇਖੋ, ਜਿਹੜੀ ਆਹ ਮੈਂ ਉਲਟੇ ਪਾਸੇ ਜਾਲੀ ਬਣਾਈ ਹੈ, ਇਹ ਉਲਟੇ ਪਾਸੇ ਇਸੇ ਤਰ੍ਹਾਂ ਹੀ ਬਣੂ, ਅਤੇ ਜਿਵੇਂ ਮੈਂ ਸਿੱਧੇ ਪਾਸੇ ਬਣਾਈ ਹੈ, ਸਿੱਧੇ ਪਾਸੇ ਉਵੇਂ ਹੀ ਬਣੂ। ਹਰ ਸਿਲਾਈ ਦੇ ਵਿੱਚ ਇਹ ਜਾਲੀ ਬਣਨੀ ਬਣਨੀ ਹੈ, ਉਲਟੇ ਪਾਸੇ ਵੀ ਅਤੇ ਸਿੱਧੇ ਪਾਸੇ ਵੀ। ਹੁਣ ਮੈਂ ਪਾ ਕੇ ਇਹ ਕੁੰਡੇ ਇੱਥੋਂ ਤੱਕ ਫੇਰ ਲਿਆ ਕੇ ਫੇਰ ਤੁਹਾਨੂੰ ਦੱਸੂਗੀ। ਦੇਖੋ ਜੀ, ਆਪਾਂ ਉਲਟੇ ਪਾਸਿਓਂ ਸਿਲਾਈ ਪਾ ਲਈ ਹੈ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਆਪਾਂ ਪਹਿਲਾ ਕੁੰਡਾ ਉਤਾਰਨਾ ਅਤੇ ਇਹ ਕੁੰਡੇ ਆਪਾਂ ਉਲਟੇ ਬੁਣਨੇ ਆ। ਦੇਖੋ, ਇੱਕ, ਦੋ ਹੋ ਗਏ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡਿਆਂ ਦੀ ਫੱਟੀ ਹੈ, ਆਪਾਂ ਉਲਟੇ ਬੁਣਨੇ। ਹੁਣ ਆਪਾਂ ਧਾਗਾ ਦੂਜੇ ਪਾਸੇ ਕਰਨਾ। ਬਾਕੀ ਕੁੰਡੇ ਆਪਾਂ ਸਿੱਧੇ ਬੁਣਨੇ ਆ, ਜਿੱਥੋਂ ਤੱਕ ਆਪਾਂ ਜਾਲੀ ਬਣਾਈ ਸੀ। ਦੇਖੋ, ਤੇਰਾਂ ਦਾ ਆਪਾਂ ਜਿਹੜੇ ਨਾਲ ਰੱਖੇ ਉਹ ਬੁਣਨੇ ਆ, ਦੋ ਦੂਜੇ ਡਿਜ਼ਾਈਨ ਦੇ ਬੁਣਨੇ ਆਪਾਂ। ਜਿਹੜੇ ਡਿਜ਼ਾਈਨ ਦੇ ਕੁੰਡੇ ਆ ਉਹ ਆਪਾਂ ਤਿੰਨ ਬੁਣੇ ਸੀਗੇ ਪਿਛਲੀ ਸਿਲਾਈ ਹੈ, ਤੇ ਦੋ ਬੁਣਨੇ ਆਪਾਂ। ਪਿਛਲੀ ਸਿਲਾਈ ਆਪਾਂ ਇੱਥੇ ਤਿੰਨ ਬੁਣੇ ਸੀਗੇ, ਹੁਣ ਆਪਾਂ ਦੋ ਬੁਣੇ ਆ, ਤੇ ਇੱਕ ਆਹ ਕੁੰਡਾ ਤੇ ਇੱਕ ਆਹ ਕੁੰਡਾ, ਇਹ ਦੋ ਦਾ ਇੱਕ ਬਣੂਗਾ। ਦੇਖੋ, ਹੁਣ ਆਪਾਂ ਇਹ ਜਾਲੀ ਵਾਲਾ ਕੁੰਡਾ ਸਿੱਧਾ ਬੁਣਨਾ, ਇੱਥੇ ਜਾਲੀ ਬਣੂਗੀ ਆਪਦੇ ਕੰਨੀ ਧਾਗਾ ਕਰਕੇ। ਦੇਖੋ, ਜਿਹੜੇ ਆ ਉਲਟੇ ਆ, ਸਿੱਧੇ ਪਾਸੇ ਉਲਟੇ ਬਣਨਗੇ ਤੇ ਉਲਟੇ ਪਾਸੇ ਸਿੱਧੇ ਬਣਨਗੇ। ਦੇਖੋ ਇਸ ਤਰ੍ਹਾਂ। ਤੇ ਜਿਹੜੇ ਆ ਤਿੰਨ ਕੁੰਡੇ ਆ, ਦੇਖੋ ਜਿਹੜੇ ਆਹ ਕੁੰਡਾ ਲੱਦਣਾ ਹੁਣ ਆਪਾਂ, ਇਹ ਹਰ ਸਾਲੀ ਹਰ ਸਲਾਈ 'ਚ ਸਿੱਧੇ ਪਾਸਿਓਂ ਲੱਦ ਕੇ ਬੈਕ ਸਾਈਡ ਤੋਂ ਦੋ ਤੋਂ ਇੱਕ ਬਣੂਗਾ। ਦੇਖੋ ਧਾਗਾ ਆਪਦੇ ਕੰਨੀ ਕਰਕੇ ਇਹ ਸਿੱਧਾ ਬਣੂਗਾ, ਦੋ ਕੁੰਡੇ ਉਲਟੇ। ਦੇਖੋ ਜੀ, ਇਹ ਆਪਾਂ ਚਾਰ ਦੋ ਜਾਲੀਆਂ ਬਣਾ ਲਈਆਂ, ਚਾਰ ਬਣਾਉਣੀਆਂ। ਇਹ ਆਪਾਂ ਚਾਰ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ। ਜਿਹੜੇ ਆ ਦੋ ਕੁੰਡੇ ਉਲਟੇ ਸਿੱਧੇ ਪਾਸਿਓਂ ਦੋ ਉਲਟੇ ਬਣਨਗੇ ਇਹ, ਅਤੇ ਬੈਕ ਸਾਈਡ ਤੋਂ ਪਾ ਕੇ ਦੋ ਤੋਂ ਇੱਕ ਬਣ ਕੇ ਜਾਲੀ ਬਣੂਗੀ, ਫਿਰ ਦੋ ਉਲਟੇ ਬਣਨਗੇ। ਜਦੋਂ ਆਪਾਂ ਉਲਟੀ ਸਿਲਾਈ ਆਈ, ਦੋ ਸਿੱਧੇ ਬਣਨਗੇ, ਫਿਰ ਆਹ ਕੁੰਡਾ ਅਤੇ ਆਹ ਕੁੰਡਾ ਦੋ ਤੋਂ ਇੱਕ ਬਣੂਗਾ ਜਾਲੀ ਵਾਲਾ, ਅਤੇ ਇਹਦਾ ਫਿਰ ਇੱਕ ਜਾਲ ਵਲ ਪਾ ਕੇ ਅਤੇ ਫਿਰ ਆਹ ਇੱਕ ਕੁੰਡਾ ਉਲਟਾ ਬਣੂ ਅਤੇ ਆਹ ਕੁੰਡੇ ਦੋ ਸਿੱਧੇ ਬਣਨਗੇ। ਇਹ ਹਰ ਸਿਲਾਈ 'ਚ ਇਸੇ ਤਰ੍ਹਾਂ ਹੀ ਬਣਨਾ। ਅਤੇ ਹੁਣ ਆਪਾਂ ਇਹ ਚਾਰ ਜਾਲੀਆਂ ਬਣਾ ਲਈਏ। ਦੇਖੋ ਆਹ ਵਾਲੀਆਂ ਦੋ ਬਣਾ ਲਈਆਂ, ਚਾਰ ਬਣਾ ਲਈਏ। ਜਦੋਂ ਆਹ ਸ਼ੁਰੂ ਕਰੀ ਫਿਰ ਦੱਸਾਂਗੇ। ਲਓ ਜੀ, ਆਪਾਂ ਚਾਰ ਜਾਲੀਆਂ ਬਣਾ ਲਈਆਂ ਇਹ, ਅਤੇ ਹੁਣ ਆਪਾਂ ਆਹ ਵਾਲੀ ਸ਼ੁਰੂ ਕਰਨੀ ਆ, ਆਹ ਵਾਲੀ। ਅਤੇ ਇਹਦੇ ਕੁੰਡੇ ਕਿਵੇਂ ਘਟਾਉਣੇ ਆ? ਇਸ ਪਾਸੇ ਦੇ ਕੁੰਡੇ ਤਾਂ ਇਸ ਪਾਸੇ ਘਟਦੇ ਹੁੰਦੇ ਆ, ਅਤੇ ਹੁਣ ਇਹ ਇਸ ਪਾਸੇ ਦਾ ਅਤੇ ਇਹਦੇ ਕੁੰਡੇ ਇੱਧਰ ਘਟਣਗੇ। ਦੇਖੋ ਆਪਾਂ ਚਾਰ ਜਾਲੀਆਂ ਬਣਾਈਆਂ, ਇੱਧਰ ਹੀ ਕੁੰਡਾ ਘਟਾਇਆ, ਦੋ ਤੋਂ ਇੱਕ ਬਣਾਇਆ ਤਾਂ ਜਾਲੀ ਬਣਾਈ। ਹੁਣ ਆਪਾਂ ਇੱਥੇ ਜਾਲੀ ਬਣਾਉਣੀ ਆ। ਧਾਗਾ ਆਪਦੇ ਕੰਨੀ ਕਰਕੇ ਦੋ ਕੁੰਡੇ ਇੱਥੇ ਵਲ ਪਾ ਲਿਆ ਜਾਲੀ ਦਾ ਅਤੇ ਦੋ ਕੁੰਡੇ ਉਲਟੇ ਬੁਣਨੇ ਆਪਾਂ। ਦੂਜੇ ਪਾਸੇ ਕਰਕੇ ਇਹ ਕੁੰਡਾ ਲੱਦਣਾ, ਲੱਦ ਕੇ ਬੈਕ ਸਾਈਡ ਤੋਂ ਦੋ ਜਾਲੀ ਵਾਲਾ ਤੇ ਦੋਨੋਂ ਦਾ ਇੱਕ ਬਣਾਉਣਾ। ਧਾਗਾ ਆਪਦੇ ਕੰਨੀ ਕਰਕੇ ਇੱਥੇ ਸਿੱਧਾ ਕੁੰਡਾ ਬੁਣਨਾ, ਜਾਲੀ ਬਣੂਗੀ। ਦੇਖੋ ਇਹ ਆਈ ਸਿਲਾਈ ਧੁਰ ਤਿੱਕਰ ਹੀ, ਜਿੰਨਾ ਤਿੱਕਰ ਆਪਾਂ ਪਾਸਾ ਬੁਣਨਾ ਇਹ ਇਸੇ ਤਰ੍ਹਾਂ ਹੀ ਹੋਊਗਾ, ਉਲਟੇ ਪਾਸੇ ਸਿੱਧੇ ਪਾਸਿਓਂ ਅਤੇ ਉਲਟੇ ਪਾਸਿਓਂ ਵੀ ਇਸੇ ਤਰ੍ਹਾਂ ਹੀ ਹੋਊਗਾ ਇਹ। ਠੀਕ ਹੈ, ਹੁਣ ਦੋ ਕੁੰਡੇ ਆਪਾਂ ਉਲਟੇ ਬੁਣਨੇ ਆ। ਇਹ ਦੋ ਕੁੰਡੇ ਉਲਟੇ ਹੀ ਜਾਣਗੇ, ਉਲਟੇ ਪਾਸਿਓਂ ਸਿੱਧੇ ਪਾਸੇ, ਸਿੱਧੇ ਪਾਸੇ ਉਲਟੇ ਜਾਣਗੇ ਅਤੇ ਉਲਟੇ ਪਾਸਿਓਂ ਸਿੱਧੇ ਬੁਣੇ ਜਾਣਗੇ। ਆ ਦੇਖੋ, ਅਤੇ ਹੁਣ ਆਪਾਂ ਕੁੰਡਾ ਲੱਦ ਕੇ ਬੈਕ ਸਾਈਡ ਤੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰਨਾ। ਦੇਖੋ ਹੁਣ ਆਪਾਂ ਜਾਲੀ ਇੱਥੇ ਬਣਾਈ ਹੈ, ਦੇਖੋ ਆਹ ਸੀ, ਅਤੇ ਕੁੰਡਾ ਆਪਾਂ ਇੱਧਰ ਘਟਾਇਆ, ਇਹ ਜਾਲੀ ਦਾ ਕੁੰਡਾ ਇੱਧਰ ਘਟਿਆ, ਇੱਧਰ ਕੋਈ ਕੁੰਡਾ ਨਹੀਂ ਘਟਣਾ ਹੁਣ। ਦੇਖੋ ਆਹ ਸੀ, ਅਤੇ ਆਹ ਕੁੰਡੇ ਆ ਜਿਹੜੇ ਜਾਲੀ ਵਾਲੇ ਇੱਧਰ ਰਲਦੇ ਜਾਣਗੇ, ਜਿਵੇਂ ਆਹ ਇੱਧਰ, ਅਤੇ ਜਾਲੀ ਆ ਇਹਨੂੰ ਜਾਂਦੀ ਜਾਊਗੀ। ਠੀਕ ਹੈ, ਆਹ ਕੁੰਡਾ ਇੱਧਰ ਸਿੱਧਾ ਬੁਣਨਾ ਤੁਸੀਂ। ਹੁਣ ਆਪਾਂ ਇੱਥੋਂ ਤੱਕ ਬਣਾ ਕੇ ਫਿਰ ਤੁਹਾਨੂੰ ਦੱਸਦੇ ਹਾਂ।
ਦੇਖੋ ਜੀ, ਆਪਾਂ ਉਲਟੇ ਪਾਸੇ ਇਸ ਤਰ੍ਹਾਂ ਆ ਗਏ। ਜਿਹੜੇ ਉਲਟੇ ਕੁੰਡੇ ਬੁਣੇ ਸੀ ਸਿੱਧੇ ਪਾਸੇ, ਉਹ ਆਪਾਂ ਉਲਟੇ ਪਾਸੋਂ ਸਿੱਧੇ ਬੁਣਨੇ। ਦੇਖੋ ਹੁਣ ਆਹ ਆਪਾਂ ਤੁਹਾਨੂੰ ਦੁਬਾਰੇ ਫੇਰ ਦੱਸ ਦਿੰਦੇ, ਪਹਿਲਾਂ ਅਸੀਂ ਦੱਸਿਆ ਹੀ ਹੋਇਆ। ਦੋ ਤੋਂ ਇੱਕ ਬਣੂਗਾ। ਦੇਖੋ ਜਾਲੀ ਵਾਲਾ ਤੇ ਇਹ ਤੇ ਹੁਣ ਵਲ ਪਊਗਾ ਤੇ ਇਹ ਉਲਟਾ ਬਣੂਗਾ। ਦੇਖੋ ਇੱਥੇ ਤਿੰਨ ਹੀ ਬਣ ਜਾਂਦੇ, ਦੋਨਾਂ ਪਾਸਿਓਂ ਘਟਦਾ, ਇੱਕ ਪਾਸੇ ਉੱਧਰੋਂ, ਇੱਕ ਪਾਸੇ ਉੱਧਰੋਂ, ਦੋ ਕੁੰਡੇ ਸਿੱਧੇ। ਹੁਣ ਆਹ ਜਾਲੀ ਵਾਲਾ ਵੀ ਉਲਟਾ ਬਣਨਾ, ਸਾਰੇ ਕੁੰਡੇ ਉਲਟੇ ਬਣਨੇ ਆ। ਦੇਖੋ ਜੀ, ਆਪਾਂ ਪਹਿਲਾਂ ਆਹ ਜਾਲੀ ਇੱਕ ਬਣਾਈ ਸੀ ਨਾ, ਤੇ ਹੁਣ ਆਪਾਂ ਦੂਜੀ ਜਾਲੀ ਬਣਾਉਣੀ ਹੈ। ਦੇਖੋ ਜਿਹੜਾ ਜਾਲੀ ਵਾਲਾ ਕੁੰਡਾ ਇੱਧਰ, ਫਿਰ ਆਹ ਦੋ ਕੁੰਡੇ ਹੋ ਜਾਣਗੇ ਇੱਧਰ। ਜਿਵੇਂ ਆਹ ਕੁੰਡੇ ਬਣੇ ਆ, ਆਈਂ ਇੱਧਰ ਬਣਨੇ, ਠੀਕ ਹੈ। ਦੋ ਕੁੰਡੇ ਉਲਟੇ, ਫਿਰ ਆਪਾਂ ਉਹੀ ਕੁੰਡਾ ਲੱਦ ਕੇ ਜਾਲੀ ਵਾਲਾ ਤੇ ਦੋ ਤੋਂ ਇੱਕ ਕਰਾਂਗੇ, ਫਿਰ ਧਾਗਾ ਆਪਦੇ ਕੰਨੀ ਕਰਕੇ ਤੇ ਇੱਕ ਜਾਲੀ ਬਣੂਗੀ ਇੱਥੇ। ਜਿਹੜਾ ਘਟਦਾ ਇਹ ਇੱਥੇ ਵੱਜ ਜਾਂਦਾ। ਹੁਣ ਆਪਾਂ ਇੱਧਰ ਆ ਦੋ ਤੋਂ ਇੱਕ ਕਰਨਾ। ਦੇਖੋ ਇੱਧਰ ਆਪਾਂ ਕੋਈ ਜਾਲੀ ਨਹੀਂ ਬਣਾਉਣੀ, ਦੋ ਤੋਂ ਇੱਕ ਹੀ ਕਰਨਾ। ਜਾਲੀ ਆਪਾਂ ਇੱਧਰ ਬਣਾਉਣੀ ਹੈ। ਦੇਖੋ ਇਹ ਚਾਰ ਜਾਲੀਆਂ ਬਣਾ ਕੇ ਫਿਰ ਚਾਰ ਦੂਜੀਆਂ ਇਹ ਆਪਾਂ ਬਣਾਈ ਜਾਂਦੇ ਹਾਂ, ਤੇ ਆਹ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ। ਤੇ ਨਹੀਂ ਆਹ ਇੰਨੇ ਬਣਾ ਕੇ ਤਿੰਨੇ। ਦੇਖੋ ਇੱਕ ਆਪਾਂ ਇਹ ਬਣਾ ਲਈ ਤੇ ਆਹ ਬਣੀ ਜਾਂਦੀ ਆਪਣੀ ਆਹ ਵਾਲੀ, ਤੇ ਫਿਰ ਆਹ ਬਣਾਉਣੀ ਹੈ। ਕੁੰਡੇ ਇੱਧਰ ਹੀ ਘਟਾਉਣੇ ਆ। ਦੇਖੋ ਇੱਧਰ ਜਾਲੀਆਂ ਹੀ ਬਣਨੀਆਂ, ਠੀਕ ਹੈ। ਫਿਰ ਤੁਹਾਨੂੰ ਜਦੋਂ ਆਹ ਸ਼ੁਰੂ ਕਰਾਂਗੇ ਉਦੋਂ ਦੱਸਾਂਗੇ। ਇਸ ਤਰ੍ਹਾਂ ਇਹ ਆਪਾਂ ਇੰਨੀ ਬਣਾ ਲਈਏ, ਤਿੰਨ ਥਾਈਂ ਚਾਰ ਬਣਾ ਲਈਆਂ, ਚਾਰ ਆਹ ਬਣਾ ਕੇ ਚਾਰ ਫਿਰ ਬਣਾ ਕੇ ਫਿਰ ਦੱਸਾਂਗੇ। ਜਿਹੜੀਆਂ ਅਗਲੇ ਚਾਰੇ ਬਣਨਗੀਆਂ ਉਹ ਵੀ ਕੁੰਡੇ ਇੱਧਰ ਹੀ ਘਟਣਗੇ, ਠੀਕ ਹੈ। ਤੇ ਇਹ ਸੱਜੇ ਪਾਸੇ ਦਾ ਮੁੱਢਾ, ਇੱਧਰ ਕੋਈ ਚਾਕ ਨਹੀਂ ਬਣਦਾ। ਦੇਖੋ ਇੱਧਰ ਫੱਟੀ ਹੈ। ਚਲੋ ਫਿਰ ਇੰਨਾ ਬਣਾ ਲਈਏ, ਫਿਰ ਦੱਸਦੇ ਹਾਂ। ਦੇਖੋ ਜੀ, ਇੱਧਰ ਆਪਣੀਆਂ ਤਿੰਨ ਜਾਲੀਆਂ ਬਣ ਗਈਆਂ, ਚਾਰ ਚਾਰ ਚਾਰ, ਤਿੰਨ ਵਾਰੀ। ਤੇ ਹੁਣ ਆਪਾਂ ਇੱਥੇ ਦੇਖੋ ਜਾਲੀ ਨਹੀਂ ਬਣਾਈ, ਠੀਕ ਹੈ। ਆਪਾਂ ਸਿੱਧੇ ਬੁਣ ਲਏ ਇੱਥੋਂ ਤੱਕ, ਦੋ ਉਲਟੇ, ਫਿਰ ਦੋ ਤੋਂ ਇੱਕ, ਫਿਰ ਜਾਲੀ, ਫਿਰ ਇੱਕ, ਫਿਰ ਦੋ ਉਲਟੇ। ਦੇਖੋ ਫਿਰ ਦੋ ਉਲਟੇ ਹੈ। ਧਾਗੇ ਦਾ ਵਲ ਪਿਆ ਹੋਇਆ ਸੀ, ਧਾਗਾ ਆਪਦੇ ਕੰਨੀ ਰੱਖਾਂਗੇ। ਦੇਖੋ ਆਪਾਂ ਤੇ ਇੱਥੇ ਆਪਾਂ ਦੋ ਤੋਂ ਇੱਕ ਬਣਾਵਾਂਗੇ।
ਦੇਖੋ, ਇੱਥੇ ਆਪਣੀ ਜਾਲੀ ਬਣ ਗਈ। ਹੁਣ ਇੱਧਰ ਜਾਲੀ ਨਹੀਂ ਬਣਨੀ, ਇੱਧਰ ਜਾਲੀ ਬਣਨੀ ਹੈ ਇਹ। ਅਤੇ ਜਿਹੜੀਆਂ ਚਾਰ ਜਾਲੀਆਂ ਅਸੀਂ ਇਹ ਚਾਰ ਬਣਨੀਆਂ, ਇੱਥੇ ਇੱਕ ਬਣਾ ਲਈ, ਤਿੰਨ ਹੋਰ। ਜਦੋਂ ਚਾਰ ਜਾਲੀਆਂ ਬਣ ਗਈਆਂ, ਫਿਰ ਆਪਾਂ ਇੱਥੇ ਹੀ ਦੋ ਤੋਂ ਦੋ ਉਲਟੇ ਬੁਣ ਕੇ ਜਾਲੀ ਬਣਾਵਾਂਗੇ ਉੱਤੇ, ਜਿਵੇਂ ਆਹ ਬਣਾਈ ਹੈ ਦੇਖੋ। ਅਤੇ ਘਟਣ ਆਪਣੇ ਇੱਧਰੋਂ ਲੱਗਣਗੇ, ਦੋ ਤੋਂ ਇੱਕ ਇੱਧਰੋਂ ਹੋਣ ਲੱਗੂਗਾ, ਠੀਕ ਹੈ। ਜਦੋਂ ਆਪਾਂ ਚਾਰ ਜਾਲੀਆਂ ਬਣਾ ਲਈਆਂ ਨਾ ਆਹ, ਫਿਰ ਇੱਧਰੋਂ ਆਪਣੇ ਦੋ ਤੋਂ ਇੱਕ ਬਣਨ ਲੱਗੂਗਾ ਇਸ ਕੁੰਡੇ ਤੋਂ। ਆਹ ਦੋ ਉਲਟੇ ਛੱਡ ਗਏ ਇਸ ਤੋਂ। ਆਹ ਚਾਰ ਜਾਲੀਆਂ ਬਣਾ ਕੇ, ਜਿਹੜੀਆਂ ਆਹ ਵਾਲੀਆਂ ਬਣਾ ਕੇ ਜਦੋਂ ਆਹ ਸ਼ੁਰੂ ਕਰਾਂਗੇ, ਉਦੋਂ ਆਪਣਾ ਇੱਧਰੋਂ ਘਟਣ ਲੱਗੂਗਾ, ਇੱਧਰੋਂ ਫਿਰ ਜਾਲੀਆਂ ਬਣਨਗੀਆਂ ਜਿਵੇਂ ਆਹ ਬਣ ਗਈਆਂ। ਚਲੋ ਜੀ, ਅਗਲੀ ਆਪਾਂ ਵੀਡੀਓ ਦੱਸਾਂਗੇ ਤੁਹਾਨੂੰ ਜੇਬ ਬਾਰੇ, ਜੇਬ ਕਿਵੇਂ ਬਣਾਈ ਹੈ ਅੱਗੇ ਉਦੋਂ ਤੋਂ ਦੱਸਾਂਗੇ। ਹੁਣ ਇਹ ਵੀਡੀਓ ਲੰਮੀ ਵਾਲੀ ਹੋ ਜਾਊਗੀ, ਫਿਰ ਤੁਹਾਨੂੰ ਜੇਬ ਅਤੇ ਮੋਢੇ ਬਾਰੇ ਦੱਸਾਂਗੇ, ਠੀਕ ਹੈ। ਚਲੋ ਜੀ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ।